ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਬੱਚਿਆਂ ਦੀ ਕਾਮਯਾਬੀ ਤਰੱਕੀ ਤੰਦਰੁਸਤੀ ਦੇ ਲਈ ਮਾਮਾ ਆਪਣੇ ਘਰ ਦੇ ਵਿੱਚ ਕੱਲ ਨੂੰ ਸੰਗਰਾਮ ਵਾਲੇ ਦਿਨ ਤੋਂ ਇਹ ਦੋ ਕੰਮ ਜ਼ਰੂਰ ਕਰੋ ਜੇਕਰ ਪਹਿਲਾਂ ਤੋਂ ਹੀ ਇਹ ਦੋ ਕੰਮ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਲੋਕਾਂ ਤੱਕ ਹੋਰ ਵੀ ਮਾਵਾਂ ਤੱਕ ਪਹੁੰਚ ਸਕੇ ਅਤੇ ਜੇਕਰ ਇਹ ਦੋ ਕੰਮ ਤੁਸੀਂ ਆਪਣੇ ਘਰ ਦੇ ਵਿੱਚ ਨਹੀਂ ਕਰਦੇ ਤਾਂ ਫਿਰ ਕੱਲ ਤੋਂ ਹੀ ਕਰਨੇ ਸ਼ੁਰੂ ਕਰਦੇ ਹੋ ਕਿਉਂਕਿ ਜਿਸ ਦਿਨ ਤੋਂ ਵੀ ਇਹ ਦੋ ਕੰਮ ਸਾਡੇ ਘਰ ਦੇ ਵਿੱਚ ਹੋਣੇ ਸ਼ੁਰੂ ਹੋ ਜਾਂਦੇ ਆ ਸਾਡੇ ਘਰ ਦੀ ਬਰਕਤ ਸਾਡੇ ਘਰ ਦੀ ਸੁੱਖ ਸ਼ਾਂਤੀ ਸਾਡੇ ਘਰ ਦੀ ਤੰਦਰੁਸਤੀ ਤਰੱਕੀ ਉਸੇ ਦੇ ਤੋਂ ਵਧਣੀ ਸ਼ੁਰੂ ਹੋ ਜਾਵੇਗੀ ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਰਾਹੀਂ ਜਾਣਦੇ ਹਾਂ ਕਿ ਇਹ ਦੋ ਕੰਮ ਕਿਹੜੇ ਨੇ ਅਤੇ ਕਿੰਜ ਆਪਾਂ ਕਰਨੇ ਆ ਇਸ ਕਰਕੇ ਅੱਜ ਦੇ ਵੀਡੀਓ ਨੂੰ ਪੂਰਾ ਸੁਣਿਓ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਬੇਨਪਰਾਂਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜਰੂਰ ਲਿਖ ਕੇ ਆਉਣਾ ਤਾਂ ਆਵਾਜ਼ ਦੀ ਵੀਡੀਓ ਸ਼ੁਰੂ ਕਰਦੇ ਆਂ ਦੇਖੋ ਜੀ ਹਰ ਇੱਕ ਮਾਪੇ ਚਾਹੁੰਦਾ ਕਿ ਉਹਨਾਂ ਦਾ ਬੱਚਾ ਹਮੇਸ਼ਾ ਖੁਸ਼ ਰਹੇ ਤੰਦਰੁਸਤ ਰਹੇ ਤਰੱਕੀ ਕਰੇ ਹਰ ਇੱਕ ਮਾਪੇ ਚਾਹੁੰਦਾ ਕਿ ਸਾਡੇ ਬੱਚੇ ਦੇ ਮਨ ਦੀਆਂ ਜੋ ਵੀ ਇਸ਼ਾਵਾ ਨੇ ਜੋ ਵੀ ਰੀਝਾਂ ਨੇ ਉਹ ਸਾਰੀਆਂ ਪੂਰੀਆਂ ਹੋਣ ਅਤੇ ਜਿੱਥੋਂ ਤੱਕ ਹੋ ਸਕੇ ਹਰ ਮਾਪਾਪ ਆਪਣੇ ਬੱਚੇ ਦੀਆਂ ਇਸ਼ਾਵਾ ਰੀਝਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੇ ਆ ਅਤੇ ਨਾਲ ਨਾਲ ਚਿੰਤਾ ਵੀ ਬਹੁਤ ਕਰਦੇ ਆ ਕੀ ਸਾਡਾ ਬੱਚਾ ਕਿਤੇ ਗਲਤ ਰਾਹ ਤੇ ਨਾ ਤੁਰ ਪਵੇ ਸਾਡਾ ਬੱਚਾ ਕਿਤੇ ਗਲਤ ਸੰਗਤ ਦੇ ਵਿੱਚ ਗਲਤ ਬੈਣੀ ਨਾ ਬੈਠ ਜਾਵੇ ਹਰ ਮਾਂ ਬਾਪ ਨੂੰ ਆਪਣੇ ਬੱਚੇ ਦੀ ਚਿੰਤਾ ਹੁੰਦੀ ਆ ਪਰ ਅੱਜ ਦੀ ਵੀਡੀਓ ਦੇ ਰਾਹੀਂ ਆਪਾਂ ਬੇਨਤੀ ਕਰਦੇ ਆ ਕਿ ਬੱਚਿਆਂ ਦੀ ਚਿੰਤਾ ਕਰਨ ਦੇ ਨਾਲੋਂ ਆਪਾਂ ਆਪਣੇ ਬੱਚਿਆਂ ਦੇ ਲਈ ਕੁਝ ਐਸੇ ਕੰਮ ਕਰੀਏ ਕਿ ਸਾਡਾ ਬੱਚਾ ਕਦੇ ਵੀ ਗੰਤਰਾਹ ਦੇ ਉੱਤੇ ਤੁਰੇਗਾ ਹੀ ਨਹੀਂ ਉਹ ਸਿਆਣੇ ਕਹਿੰਦੇ ਆ ਨਾ ਕਿ ਜੇਕਰ ਨਹੀਂ ਮਜ਼ਬੂਤ ਹੋਵੇ ਤਾਂ ਉਸ ਮਜ਼ਬੂਤ ਨਹੀਂ ਦੇ ਉੱਤੇ ਜਿੰਨੀ ਮਰਜ਼ੀ ਉੱਚੀ ਇਮਾਰਤਾਂ ਆਪਾਂ ਬਣਾ ਸਕਦੇ ਆ ਨੀਹਾਂ ਮਜ਼ਬੂਤ ਹੋਣ ਤੱਕ ਘਰ ਲੰਬੇ ਸਮੇਂ ਤੱਕ ਟਿਕੇ ਰਹਿੰਦੇ ਆ ਇਸ ਕਰਕੇ ਆਪਾਂ ਆਪਣੇ ਬੱਚੇ ਦੀ ਨੀਹ ਨੂੰ ਮਜ਼ਬੂਤ ਕਰਨਾ ਹੈ ਭਾਵੇਂ ਬਚਪਨ ਤੋਂ ਹੀ ਆਪਣੇ ਬੱਚੇ ਨੂੰ ਕੁਝ ਚੰਗੀਆਂ ਆਦਤਾਂ ਸਿਖਾਉਂਦਿਆਂ ਨੇ ਪਰ ਉਹ ਚੰਗੀਆਂ ਆਦਤਾਂ ਅਸੀਂ ਆਪਣੇ ਬੱਚੇ ਨੂੰ ਤਾਂ ਸਿਖਾਵਾਂਗੇ ਜੇ ਸਾਡੇ ਖੁਦ ਵਿੱਚ ਹੋਣਗੀਆਂ ਤਾਂ ਆਪਾਂ ਆਪਣੇ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਬਣਾਉਣਾ ਹੈ ਕਿ ਸਾਡਾ ਬੱਚਾ ਸਾਨੂੰ ਦੇਖ-ਦੇਖ ਕੇ ਸਿੱਖੇ ਤਸਬ ਤੋਂ ਪਹਿਲਾ ਕੰਮ ਮਾਪੇ ਨੇ ਇਹ ਕਰਨਾ ਹੈ ਕਿ ਪਹਿਲਾ ਖੁਦ ਗੁਰਬਾਣੀ ਦਾ ਪਾਠ ਕਰੋ ਅਤੇ ਆਪਣੇ ਬੱਚੇ ਨੂੰ ਵੀ ਗੁਰਬਾਣੀ ਦਾ ਪਾਠ ਕਰਨ ਦੇ ਲਈ ਕਹੋ ਜਦੋਂ ਬੱਚਾ ਛੋਟਾ ਹੈ ਬਚਪਨ ਤੋਂ ਹੀ ਉਹਦੇ ਕੋਲ ਬੈਠ ਕੇ ਪਾਠ ਕੀਤਾ ਜਾਵੇ ਤਾਂ ਜੋ ਉਹਦੇ ਕੰਨਾਂ ਦੇ ਰਾਹੀਂ ਗੁਰਬਾਣੀ ਦਾ ਪਾਠ ਉਹਦੇ ਹਿਰਦੇ ਵਿੱਚ ਵਸੇ ਕਿਉਂਕਿ ਗੁਰਬਾਣੀ ਦਾ ਪਾਠ ਜਦੋਂ ਹੀ ਸਾਡੇ ਕੰਨਾਂ ਰਾਹੀਂ ਸਾਡੇ ਹਿਰਦੇ ਤੱਕ ਪਹੁੰਚਦਾ ਹੈ ਤਾਂ ਉਹ ਆਪਣਾ ਅਸਰ ਕਰਨਾ ਸ਼ੁਰੂ ਕਰ ਦਿੰਦਾ ਹੈ ਸਾਨੂੰ ਸਮਝ ਲੱਗੇ ਚਾਹੇ ਨਾ ਲੱਗੇ ਪਰ ਗੁਰਬਾਣੀ ਨੇ ਆਪਣਾ ਅਸਰ ਕਰ ਦੇਣਾ ਹੈ ਤਾਂ ਬਚਪਨ ਦੇ ਵਿੱਚ ਖਾਸ ਕਰਕੇ ਮਾਮਾ ਆਪਣੇ ਬੱਚੇ ਨੂੰ ਗੋਦੀ ਦੇ ਵਿੱਚ ਬਿਠਾ ਕੇ ਦੁੱਧ ਪਿਲਾਉਂਦੀਆਂ ਹੋਈਆਂ ਖਾਣਾ ਖਵਾਉਂਦੀਆਂ ਹੋਈਆਂ ਗੁਰਬਾਣੀ ਦਾ ਪਾਠ ਕਰੋ ਜਦੋਂ ਬੱਚਾ ਥੋੜਾ ਜਿਹਾ ਸਿਆਣਾ ਹੋਇਆ ਬੋਲਣਾ ਸ਼ੁਰੂ ਕੀਤਾ ਤਾਂ ਪਹਿਲਾ ਸ਼ਾਸ ਉਹਨੂੰ ਵਾਹਿਗੁਰੂ ਜੀ ਸਿਖਾਉਣਾ ਚਾਹੀਦਾ ਹੈ ਸਾਡਾ ਬੱਚਾ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੇ ਫਿਰ ਮੂਲ ਮੰਤਰ ਜੀ ਦਾ ਜਾਪ ਕਰਨਾ ਫਿਰ ਉਸ ਤੋਂ ਬਾਅਦ ਜਪਜੀ ਸਾਹਿਬ ਜੀ ਦੀ ਬਾਣੀ ਪੜਨੀ ਸਿਖਾਉਣੀ ਜਦੋਂ ਵੀ ਆਪ ਪਾਠ ਕਰਨਾ ਆਪਣੇ ਬੱਚੇ ਨੂੰ ਕੋਲ ਬਿਠਾ ਲੈਣਾ ਹੈ ਆਪ ਥੋੜਾ ਜਿਹਾ ਉੱਚੀ ਬੋਲ ਕੇ ਪਾਠ ਕਰਨਾ ਜੋ ਸਾਡੇ ਬੱਚੇ ਦੇ ਕੰਨਾਂ ਦੇ ਵਿੱਚ ਪਵੇ ਬੱਚਾ ਸਾਨੂੰ ਦੇਖ ਦੇਖ ਕੇ ਸਿੱਖੇਗਾ ਜਿਸ ਦਿਨ ਸਾਡਾ ਬੱਚਾ ਗੁਰੂ ਦੇ ਲੜ ਲੱਗ ਗਿਆ ਕੁਰਬਾਨੀ ਦੇ ਲੜ ਲੱਗ ਗਿਆ ਫਿਰ ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਕਿਉਂਕਿ ਜਿਸ ਬੱਚੇ ਨੂੰ ਬਚਪਨ ਤੋਂ ਹੀ ਗੁਰੂ ਦਾ ਗਿਆਨ ਧਿਆਨ ਬਣ ਜਾਵੇ ਉਹਨੂੰ ਫਿਰ ਦੂਜੇ ਲੋਕਾਂ ਦੀਆਂ ਸਲਾਹਾਂ ਦੀ ਲੋੜ ਨਹੀਂ ਹੁੰਦੀ ਗੁਰੂ ਸਾਹਿਬ ਕੀ ਉਹਦੇ ਲਈ ਆਪੇ ਹੀ ਰਸਤੇ ਬਣਾ ਦਿੰਦੇ ਨੇ ਰਸਤੇ ਤਾਂ ਹਰ ਇੱਕ ਦੇ ਲਈ ਬਣਾਉਂਦੇ ਆ ਸਤਿਗੁਰ ਸੱਚੇ ਪਾਸ਼ਾ ਦੇ ਦੱਸੇ ਹੋਏ ਰਸਤੇ ਉਹਨਾਂ ਨੂੰ ਨਜ਼ਰ ਆਉਂਦੇ ਆ ਜਿਨ੍ਹਾਂ ਨੇ ਗੁਰੂ ਦਾ ਗਿਆਨ ਹਾਸਲ ਕੀਤਾ ਹੈ ਤਾਂ ਇਸ ਕਰਕੇ ਆਪਣੇ ਬੱਚੇ ਨੂੰ ਬਚਪਨ ਤੋਂ ਹੀ ਗੁਰੂ ਦੇ ਨਾਲ ਗੁਰਬਾਣੀ ਦੇ ਨਾਲ ਜੋੜਨਾ ਹੈ ਆਪ ਵੀ ਘਰ ਦੇ ਵਿੱਚ ਪਾਠ ਕਰਨਾ ਹੈ ਅਤੇ ਬੱਚਿਆਂ ਤੋਂ ਵੀ ਕਰਵਾਉਣਾ ਹੈ ਤਾਂ ਪਹਿਲਾ ਕੰਮ ਇਹ ਜ਼ਰੂਰ ਆਪਣੇ ਘਰ ਦੇ ਵਿੱਚ ਕਰੋ ਮਾਪੇ ਦੋਵੇਂ ਹੀ ਗੁਰਬਾਣੀ ਦਾ ਪਾਠ ਕਰਨ ਨਹੀਂ ਤੇ ਖਾਸ ਕਰਕੇ ਮਾਵਾਂ ਦਾ ਤਾਂ ਪੱਕਾ ਨਿਜਮੇ ਹੋਣਾ ਚਾਹੀਦਾ ਹੈ ਕਿ ਆਪ ਵੀ ਪਾਠ ਕਰਨਾ ਆਪਣੇ ਬੱਚੇ ਨੂੰ ਕੋਲ ਬੈਠ ਕੇ ਪਾਠ ਕਰਨ ਦੇ ਲਈ ਕਹਿਣਾ ਫਿਰ ਉਸ ਤੋਂ ਬਾਅਦ ਦੂਸਰਾ ਕੰਮ ਕਿ ਜਦੋਂ ਵੀ ਪਹਿਣਾ ਬੀਬੀਆਂ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ ਤਾਂ ਉਸ ਵੇਲੇ ਉਹ ਗੁਰਬਾਣੀ ਦਾ ਪਾਠ ਕਰਦਿਆ ਹੋਇਆ ਭੋਜਨ ਪ੍ਰਸ਼ਾਦਾ ਬਣਾਉਣਾ ਇਹ ਇੱਕ ਆਦਤ ਬਦਲਣ ਦੇ ਨਾਲ ਸਾਡੇ ਘਰ ਦੇ ਵਿੱਚ ਬਹੁਤ ਕੁਝ ਬਦਲੇਗਾ ਜੋ ਭੋਜਨ ਪ੍ਰਸ਼ਾਦਾ ਆਪਾਂ ਗੁਰਬਾਣੀ ਦਾ ਪਾਠ ਕਰਦਿਆ ਹੋਇਆ ਬਣਾਉਨੇ ਆ ਸਤਨਾਮ ਵਾਹਿਗੁਰੂ ਜੀ ਦਾ ਜਾਪ ਕਰਦਿਆ ਹੋਇਆ ਬਣਾਉਨੇ ਆ ਉਪੋਜਨ ਪ੍ਰਸ਼ਾਦਾ ਛਕਣ ਵਾਲੇ ਹਰ ਇੱਕ ਜੀ ਦੇ ਮਨ ਦੇ ਉੱਤੇ ਬੜਾ ਚੰਗਾ ਪ੍ਰਭਾਵ ਪੈਂਦਾ ਏ ਉਹਦੇ ਮਨ ਦੇ ਪਤਾ ਨਹੀਂ ਕਿੰਨੇ ਵਿਕਾਰ ਕਿੰਨੇ ਦੁੱਖ ਰੋ ਠੀਕ ਹੁੰਦੇ ਆ ਤਾਂ ਇਸ ਕਰਕੇ ਦੂਜਾ ਨਿਯਮ ਇਹ ਬਣਾਉਣਾ ਹੈ ਕਿ ਆਪਣੇ ਘਰ ਵਿੱਚ ਜਦੋਂ ਹੀ ਪੋਜਨ ਪ੍ਰਸ਼ਾਦਾ ਬਣਾਈਏ ਗੁਰਬਾਣੀ ਦਾ ਪਾਠ ਕਰਦਿਆਂ ਹੋਈ ਸਤਨਾਮ ਵਾਹਿਗੁਰੂ ਦੀ ਦਾ ਜਾਪ ਕਰਦਿਆਂ ਹੋਈ ਪੋਜਨ ਪ੍ਰਸ਼ਾਦਾ ਬਣੀ ਉਸ ਤੋਂ ਬਾਅਦ ਆਪਣੇ ਬੱਚੇ ਨੂੰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸਿਖਾਉਣਾ ਹੈ ਕਿਉਂਕਿ ਮਹਾਪੁਰਖ ਜੀ ਕਹਿੰਦੇ ਹੈ ਜੋੜ ਮਨੋਖਕ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਰਹਿੰਦੇ ਆ ਮਾਲਕ ਦਾ ਸ਼ੁਕਰਾਨਾ ਕਰਦੇ ਆ ਉਹਨਾਂ ਦੇ ਉੱਤੇ ਪੂਰੀ ਕੁਦਰਤ ਪੂਰੀ ਕਾਇਨਾਤ ਮਿਹਰਬਾਨ ਹੋਂਦੀ ਆ ਪਰ ਬੇਸ਼ੁਕਰ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ ਤਾਂ ਇਸ ਕਰਕੇ ਬੱਚੇ ਨੂੰ ਬਚਪਨ ਤੋਂ ਸ਼ੁਕਰਾਨਾ ਕਰਨ ਦੀ ਆਦਤ ਪਾਉਣੀ ਆ ਕਿ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਰੋਟੀ ਖਾਣ ਵੇਲੇ ਪਾਣੀ ਪੀਣ ਵੇਲੇ ਅਤੇ ਜਦੋਂ ਕੋਈ ਕਰਦਾ ਜੀ ਜਾਂ ਕੋਈ ਬਾਹਰੋਂ ਕੋਈ ਵੀ ਜੇ ਸਾਡੇ ਲਈ ਕੋਈ ਚੰਗਾ ਕੰਮ ਕਰਦਾ ਹੈ ਉਹਦਾ ਵੀ ਧੰਨਵਾਦ ਜ਼ਰੂਰ ਕਰਨਾ ਹੈ ਇਹ ਚੰਗੀਆਂ ਆਦਤਾਂ ਆਪਾਂ ਆਪਣੇ ਬੱਚਿਆਂ ਨੂੰ ਸਿਖਾਵਾਂਗੇ ਤਾਂ ਸਿੱਖਣਗੇ ਅਤੇ ਇਹ ਜਿਹੜੇ ਕੰਮ ਆਪਾਂ ਕੱਲ ਤੋਂ ਕਰਨ ਲੱਗੇ ਆ ਇਹ ਕਿਉਂ ਕਹੇ ਆ ਕਿਉਂਕਿ ਕੱਲ ਨੂੰ ਪੋਹ ਦੇ ਮਹੀਨੇ ਦੀ ਸੰਗਰਾਮ ਦਾ ਦਿਨ ਆ ਅਤੇ ਜਦੋਂ ਹੀ ਪੋਹ ਮਹੀਨੇ ਦਾ ਜ਼ਿਕਰ ਆਉਂਦਾ ਹੈ ਸਭ ਤੋਂ ਪਹਿਲਾਂ ਮਨ ਦੇ ਵਿੱਚ ਖਿਆਲ ਆਉਂਦਾ ਹੈ ਮੇਰੇ ਕਲਗੀਧਰ ਪਾਸ਼ਾ ਮੇਰੇ ਦਸਵੇਂ ਪਾਸ਼ਾ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਫਿਰ ਖਿਆਲ ਆਉਂਦਾ ਹੈ ਸਤਿਗੁਰ ਸੱਚੇ ਪਾਸ਼ਾ ਦੇ ਚਾਰ ਸਹਬਜ਼ਾਦਿਆਂ ਦਾ ਮਾਤਾ ਗੁਜਰਕੌਰ ਜੀ ਦਾ ਸਤਿਗੁਰ ਸੱਚੇ ਪਾਸ਼ਾ ਦੇ ਪਿਆਰੇ ਸਿੰਘਾਂ ਦਾ ਜੋ ਇਸ ਮਹੀਨੇ ਦੇ ਵਿੱਚ ਸ਼ਹੀਦ ਹੋਏ ਇਸ ਮਹੀਨੇ ਨੂੰ ਸ਼ਹੀਦੀ ਮਹੀਨੇ ਵਜੋਂ ਜਾਣਿਆ ਜਾਂਦਾ ਹੈ ਕਾਸ ਕਰਕੇ ਇਸ ਮਹੀਨੇ ਦਾ ਇੱਕ ਹਫਤਾ ਜੋ ਸ਼ਹੀਦੀ ਹਫਤੇ ਵਜੋਂ ਯਾਦ ਕੀਤਾ ਜਾਂਦਾ ਹੈ ਇਸ ਹਫਤੇ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦੇ ਪਾਠ ਕੀਤੇ ਜਾਂਦੇ ਆ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕੀਤੀ ਜਾਂਦੀ ਆ ਜੋ ਬਣੋਖੀ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਦੇ ਨੇ ਕਲਗੀਧਰ ਪਾਤਸ਼ਾਹ ਨੂੰ ਪਿਆਰ ਕਰਦੇ ਨੇ ਉਹ ਇਸ ਮਹੀਨੇ ਦੇ ਵਿੱਚ ਕੋਈ ਵੀ ਖੁਸ਼ੀ ਦਾ ਕੰਮ ਨਹੀਂ ਕਰਦੇ ਉਹ ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਕੁਰਬਾਨੀ ਦਾ ਪਾਠ ਕਰਦੇ ਆ ਆਪਣੀ ਹਾਜ਼ਰੀ ਗੁਰੂ ਚਰਨਾਂ ਦੇ ਵਿੱਚ ਲਗਾਉਂਦੇ ਆ ਇਸ ਮਹੀਨੇ ਦੇ ਵਿੱਚ ਇਸ ਹਫਤੇ ਦੇ ਵਿੱਚ ਜੇਕਰ ਆਪਾਂ ਵੀ ਆਪਣੇ ਘਰ ਦੇ ਵਿੱਚ ਇਹ ਨਿਯਮ ਪੱਕੇ ਕਰ ਲਵਾਂਗੇ ਤਾਂ ਸਾਡੇ ਉੱਤੇ ਵੀ ਸਤਿਗੁਰੂ ਸੱਚੀ ਬਾਛਾ ਦੀ ਕਿਰਪਾ ਹੋਵੇਗੀ ਤਾਂ ਇਸ ਕਰਕੇ ਇਸ ਮਹੀਨੇ ਦੇ ਵਿੱਚ ਇਹ ਦੋ ਕੰਮ ਆਪਾਂ ਆਪਣੇ ਘਰ ਦੇ ਵਿੱਚ ਜ਼ਰੂਰ ਕਰਨਾ ਹੈ ਇਸ ਮਹੀਨੇ ਦੇ ਵਿੱਚ ਆਪ ਵੀ ਗੁਰਬਾਣੀ ਦਾ ਪਾਠ ਕਰਨਾ ਹੈ ਆਪਣੇ ਬੱਚਿਆਂ ਤੋਂ ਵੀ ਕਰਵਾਉਣਾ ਹੈ ਅਤੇ ਆਪਣੀ ਰਸੋਈ ਦੇ ਵਿੱਚ ਜਦੋਂ ਵੀ ਭੋਜਨ ਪ੍ਰਸ਼ਾਦ ਬਣਾਉਣੀ ਆ ਉਦੋਂ ਵੀ ਮਾਲਕ ਦਾ ਨਾਮ ਜਪਦਿਆਂ ਹੋਇਆ ਭੋਜਨ ਪ੍ਰਸ਼ਾਦ ਖਾਣ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ ਕਰਨਾ ਅਤੇ ਇਸ ਮਹੀਨੇ ਦਾ ਇਤਿਹਾਸ ਸਾਡੇ ਵਿੱਚਿਆ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਤਾਂ ਫਿਰ ਆਓ ਇਸ ਮਹੀਨੇ ਤੋਂ ਇੱਕ ਚੱਕੀ ਸ਼ੁਰੂਆਤ ਕਰੀਏ ਜਦੋਂ ਇਸ ਮਹੀਨੇ ਤੋਂ ਸ਼ੁਰੂਆਤ ਕਰਾਂਗੇ ਰੋਜ਼-ਰੋਜ਼ ਗੁਰਬਾਣੀ ਦਾ ਪਾਠ ਕਰਾਂਗੇ ਕੰਮਕਾਰ ਕਰਦਿਆਂ ਹੋਇਆਂ ਵੀ ਗੁਰਬਾਣੀ ਦਾ ਪਾਠ ਕਰਾਂਗੇ ਇੱਕ ਤਾਂ ਸਾਡੀ ਹਾਜ਼ਰੀ ਗੁਰੂ ਚਰਚਾ ਦੇ ਵਿੱਚ ਲੱਗ ਜਾਵੇਗੀ ਅਤੇ ਦੂਸਰਾ ਇਹ ਸਾਡੀ ਆਦਤ ਬਣ ਜਾਵੇਗੀ ਸਾਡਾ ਸੁਭਾਅ ਬਣ ਜਾਵੇਗਾ